ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਕੁਰਸੀ ਤੋਂ ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ।
ਕੀ ਨਾਮ ਸੀ ਆਪਣਾ?
ਮੇਰਾ ਨਾਮ ਅਰੁਣ ਕੁਮਾਰ ਤ੍ਰਿਪਾਠੀ, P S B EMPLOYEES federation circle ਬਠਿੰਡੇ ਦਾ ਮੈਂ ਪ੍ਰਧਾਨ ਹਾਂ ਜੀ। ਤੇ ਅੱਜ ਜੁਆਇੰਟ ਫੋਰਮ ਤੇ ਏਕਤਾ ਮੰਚ ਅਤੇ ਭਰਾਤਰੀ ਜਥੇਬੰਦੀਆਂ, ਜਿਹਦੇ ਵਿੱਚ T S U Bhangal, grid sub station union, ਬਾਕੀ ਸਮੂਹ ਜਿਹੜੇ ਹੋਰ ਵੀ ਮੁਲਾਜ਼ਮ ਅਦਾਰੇ ਨੇ, ਉਹ ਸਾਰਿਆਂ ਨੇ ਅੱਜ ਪੰਜਾਬ ਸਰਕਾਰ ਦੀਆਂ ਤੇ ਪਾਵਰਕਾਮ ਦੀ ਮੈਨੇਜਮੈਂਟ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ, ਪੂਰੀ ਤਰ੍ਹਾਂ ਨਾਰਾਜ਼ ਹੋ ਕੇ ਅੱਜ ਅਸੀਂ ਤਿੰਨ ਦਿਨ ਦੀ ਸਮੂਹਕ ਛੁੱਟੀ ਤੇ ਗਏ ਹੋਏ ਆ। ਉਸ ਤੋਂ ਪਹਿਲਾਂ ਜਿਹੜਾ ਹੈਗਾ ਅਸੀਂ ਇਕੱਤੀ ਤੋਂ ਲੈ ਕੇ ਇੱਕੀ ਤੋਂ ਲੈ ਕੇ ਇਕੱਤੀ ਅਗਸਤ ਤੱਕ ਦੀ ਛੁੱਟੀ ਜਿਹੜੇ ਉਹ ਆਪਣਾ ਵਰਕ ਰੂਲ ਦੇ ਦਿਨ ਅਸੀਂ ਕੰਮ ਤੇ ਸੀਗੇ। ਉਸ ਟਾਈਮ ਦੌਰਾਨ ਸਰਕਾਰ ਨੇ ਪਹਿਲਾਂ ਇਕੱਤੀ ਸੱਤ ਸਾਡਾ ਜਿਹੜਾ ਕੀਤਾ ਸਮਝੌਤਾ ਸੀਗਾ, ਉਹ ਲਾਗੂ ਨਹੀਂ ਕੀਤਾ। ਉਸ ਤੋਂ ਬਾਅਦ ਸਾਨੂੰ ਲਗਾਤਾਰ ਮੀਟਿੰਗਾਂ ਦਿੰਦੇ ਰਹੇ, ਪਰ ਮੀਟਿੰਗਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਜਿਹਦੇ ਕਰਕੇ ਮੁਲਾਜ਼ਮਾਂ ਦੇ ਵਿੱਚ ਲਗਾਤਾਰ ਰੋਸ ਵੱਧਦਾ ਗਿਆ। ਉਹਦੇ ਕਰਕੇ ਸਾਨੂੰ ਅੱਜ ਮਾਸ ਕੈਜੂਅਲ ਲੀਵ ਤੇ ਅਸੀਂ ਸਾਰੇ ਮੁਲਾਜ਼ਮ ਚਲੇ ਗਏ ਹਾਂ। ਇਹਦੇ ਨਾਲ ਨਾਲ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇ ਆਉਣ ਵਾਲੇ ਟਾਈਮ 'ਚ ਸਰਕਾਰ ਨੇ ਸਾਡੀਆਂ ਮੰਗਾਂ ਦਾ ਨੋਟੀਫਿਕੇਸ਼ਨ ਨਾ ਜਾਰੀ ਕੀਤਾ, ਚਾਹੇ ਜਿਹੜਾ ਸਾਡੇ ਸ਼ਹੀਦ ਸਾਥੀਆਂ ਦਾ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਹੋਵੇ, ਚਾਹੇ ਪੱਕੀ ਭਰਤੀ ਉਹ ਚਾਲੂ ਕਰਨੀ ਹੋਵੇ, ਚਾਹੇ ਪੋਸਟਾਂ ਮੁਤਾਬਕ ਬਣਦੀ ਭਰਤੀ ਕ- ਨਾ ਕਰਨੀ ਹੋਵੇ, ਜਿਹੜੇ ਸਾਡੇ ਕੱਚੇ ਕਾਮਿਆਂ ਦਾ ਸ਼ੋਸ਼ਣ ਬੰਦ ਨਾ ਕੀਤਾ ਗਿਆ, ਜਾਂ ਸਾਡੇ ਜੋ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਮੁਲਾਜ਼ਮ ਆ ਉਹਨਾਂ ਦੇ ਪੱਖ ਦੇ ਵਿੱਚ ਕੋਈ ਸਹੀ ਸਹੂਲੀਅਤ ਵਾਲਾ ਫੈਸਲਾ ਨਾ ਲੈ ਕੇ ਆਏ, ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਇਹਦੇ ਨਾਲ ਨਾਲ ਸਾਡੇ ਜਿਹੜੇ ਕੰਟਰੈਕਟ ਵਾਲੇ ਕਾਮੇ ਆ ਸਾਡੇ ਸਾਥੀ, ਸਰਕਾਰ ਨੇ ਜੋ ਕਿ ਸਾਢੇ ਚਾਰ ਸੌ ਤਕਰੀਬਨ ਮਹਿਕਮੇ 'ਚ ਰੱਖੇ ਹੋਏ ਆ, ਚਾਹੇ ਉਹ ਬਿੱਲ ਵੰਡਕ ਹੈ, ਚਾਹੇ ਕੈਸ਼ੀਅਰ ਹੈ, ਚਾਹੇ ਵੱਖ-ਵੱਖ ਪੋਸਟਾਂ 'ਚ ਜੋ ਕੰਮ ਕਰਦੇ ਆ, ਉਹਨਾਂ ਦਾ ਸ਼ੋਸ਼ਣ ਲਗਾਤਾਰ ਦਸ ਪੰਦਰਾਂ ਸਾਲਾਂ ਤੋਂ ਲਗਾਤਾਰ ਕਰ ਰਹੀ ਹੈ, ਉਹਨਾਂ ਨੂੰ ਤੁਰੰਤ ਰੈਗੂਲਰ ਕਰੇ। ਇਹਦੇ ਨਾਲ ਜੋ ਵੀ ਸਮਝੌਤੇ ਹੋਏ ਆ ਇਕੱਤੀ ਸੱਤ ਦੀ ਮੀਟਿੰਗ 'ਚ, ਉਹਨੂੰ ਨਾਲ ਨਾਲ ਸਰਕਾਰ ਨੋਟੀਫਿਕੇਸ਼ਨ ਜਾਰੀ ਕਰਕੇ ਆਪਦੇ ਲਾਗੂ ਕਰੇ। ਅਸੀਂ ਤਾਂ ਹੜਤਾਲ ਨੂੰ ਸਾਨੂੰ ਕੋਈ ਸ਼ੌਕ ਨਹੀਂ ਹੈ, ਅਸੀਂ ਲੋਕਾਂ ਨੂੰ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦੇ। ਸਾਡਾ ਜਿਹੜਾ ਮੁਲਾਜ਼ਮ ਹੈ ਬਹੁਤ ਸ਼ਾਂਤੀ ਪ੍ਰਿਯ ਹੈ, ਆਪਦਾ ਕੰਮ ਚੌਵੀ ਘੰਟੇ ਤੱਕ ਵੀ ਡਿਊਟੀਆਂ ਕਰਕੇ ਅਸੀਂ ਦਿੱਤੀਆਂ, ਪਰ ਜਿਹੜਾ ਸਰਕਾਰ ਨੇ ਸਾਨੂੰ ਅੱਜ ਮਜਬੂਰ ਕਰਤਾ, ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਆਏ ਆ। ਤੁਸੀਂ ਦੇਖੋ, ਜਿਹੜੀ ਆਪਾਂ ਬਹੁਤ ਚਾਵਾਂ ਨਾਲ ਸਰਕਾਰ ਚੁਣੀ ਸੀ, ਇਹਨੇ ਅੱਜ ਬਿਲ- ਬਿਜਲੀ ਮੁਲਾਜ਼ਮਾਂ ਦਾ ਕੀ ਹਾਲ ਕਰਕੇ ਰੱਖਤਾ। ਸਾਡਾ ਇੱਕ ਇੱਕ ਮੁਲਾਜ਼ਮ ਵਰਗ, ਚਾਹੇ ਕੱਚਾ ਹੋਵੇ, ਚਾਹੇ ਪੱਕਾ ਹੋਵੇ, ਚਾਹੇ ਆਊਟਸੋਰਸ ਹੈ, ਚਾਹੇ ਸੀਐਚਬੀ ਹੈ, ਚਾਹੇ ਸੀਐਸਡਬਲਿਊ ਹੈ, ਸਾਰਾ ਵਰਗ ਹੀ ਮੁਲਾਜ਼ਮਾਂ ਦਾ ਇਹਨਾਂ ਤੋਂ ਦੁਖੀ ਹੈ। ਅਸੀਂ ਆਪਦੇ ਮ੍ਰਿਤਕ ਕਰਮਚਾਰੀਆਂ ਲਈ ਸਿਰਫ ਇੱਕ ਇੱਕ ਕਰੋੜ ਰੁਪਏ ਦੇ ਮੁਆਵਜ਼ੇ ਦੀ ਮੰਗ ਕੀਤੀ ਹੈ। ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇਣ ਦਾ ਐਲਾਨ ਅਸੀਂ ਮੰਗ ਰਹੇ ਹਾਂ। ਸੋ ਇਹ ਸਰਕਾਰ ਜਿਹੜੀ ਇਹ ਇੰਨੀ ਉਹ ਹੈ ਵੀ ਸੱਤ ਸੌ ਮੁਲਾਜ਼ਮ ਸਾਡਾ ਸ਼ਹੀਦ ਹੋ ਗਿਆ ਤਕਰੀਬਨ ਪਿਛਲੇ ਇੱਕ ਦੋ ਸਾਲਾਂ ਦੇ ਵਿੱਚ ਵੀ ਦੇਖਿਆ ਜਾਵੇ ਤਾਂ, ਪਰ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ। ਸਾਡੀ ਇਹ ਡਿਮਾਂਡ, ਜਦੋਂ ਤੱਕ ਇਹ ਸਰਕਾਰ ਸਾਡੀ ਇਹ ਡਿਮਾਂਡ ਨੂੰ ਪੂਰਾ ਨਹੀਂ ਕਰਦੀ, ਸ਼ਹੀਦ ਦਾ ਦਰਜਾ ਨਹੀਂ ਦਿੰਦੀ, ਇਹ ਸੰਘਰਸ਼ ਸਾਡਾ ਹੋਰ ਤਿੱਖਾ ਹੋਊਗਾ ਤੇ ਸਾਡੀ ਜਿਹੜੀ ਬਣ- ਬਣਦੀਆਂ ਜਿਹੜੀਆਂ ਮੰਗਾਂ ਉਹ ਲਾਗੂ ਕਰੇ।
ਕੀ ਨਾਮ ਕੀ ਆਪਣਾ?
Chandar Sharma, technical service union Bhangal, ਸੂਬਾ ਮੀਤ ਪ੍ਰਧਾਨ, ਸਰਕਲ ਪ੍ਰਧਾਨ ਬਠਿੰਡਾ।
ਕੀ ਕਹਿਣਾ ਚਾਹੋਗੇ, ਕਿੰਨੇ ਦਿਨ ਹੜਤਾਲ ਅਗਲੀ ਰਹੇਗੀ ਹੁਣ?
ਅ, ਸਾਡੀ ਹੜਤਾਲ ਇੱਕੀ ਅੱਠ ਦੋ ਹਜ਼ਾਰ ਚੌਵੀ ਤੋਂ ਲੈ ਕੇ ਅਸੀਂ ਲਗਾਤਾਰ ਵਰਕ ਰੂਲ ਦੇ ਵਿੱਚ ਅ, ਚੱਲੇ ਹੋਏ ਹਾਂ ਤੇ ਸਰਕਾਰ ਵੱਲੋਂ ਬਾਰ-ਬਾਰ ਮੀਟਿੰਗਾਂ ਦੇ ਕੇ ਤੇ ਲੋਕਾਂ ਨੂੰ ਜਿਵੇਂ ਪਹਿਲੀਆਂ ਸਰਕਾਰਾਂ ਮਤਲਬ ਬੇਵਕੂਫ ਬਣਾਉਂਦੀਆਂ ਸੀਗੀਆਂ, ਉਸੇ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਵੱਲੋਂ ਵੀ ਅਜਿਹਾ ਹੀ ਅ, ਵਰਤਾਰਾ ਸ਼ੁਰੂ ਕੀਤਾ, ਜਿਹਦੇ ਤਹਿਤ ਮੀਟਿੰਗਾਂ ਦੇਣੀਆਂ, ਅੱਗੇ ਪਾਉਣੀਆਂ, ਜਿਹੜੇ ਲੋਕਾਂ ਦੇ ਬੁਨਿਆਦੀ ਤੇ ਆਰਥਿਕ ਮਸਲੇ ਜਿਹੜੇ ਆ ਜਿਉਂ ਦੀ ਤਿਉਂ ਖੜ੍ਹੇ ਨੇ। ਇਸ ਕਰਕੇ ਅੱਜ ਲੋਕਾਂ ਦੇ ਵੱਡਾ ਮਤਲਬ ਗੁੱਸਾ ਤੇ ਮੁਲਾਜ਼ਮਾਂ ਦੇ ਰੋਸ ਨੇ। ਉਸ ਦੇ ਤਹਿਤ ਅੱਜ ਦਸ, ਗਿਆਰਾਂ, ਬਾਰਾਂ, ਨੌ ਦੋ ਹਜ਼ਾਰ ਚੌਵੀ ਨੂੰ ਤਿੰਨ ਦਿਨਾਂ ਦੀ ਅਸੀਂ ਸਾਮੂਹਿਕ ਛੁੱਟੀ ਦੇ ਵਿੱਚ ਚੱਲੇ ਹਾਂ ਤੇ ਸਾਡੀ ਜਿਹੜੀ ਵਰਕ ਰੂਲ ਹੈ ਲਗਾਤਾਰ ਤੀਹ ਨੌ ਦੋ ਹਜ਼ਾਰ ਚੌਵੀ ਤੱਕ ਅ, ਜਾਰੀ ਹੈ। ਜੇ ਸਰਕਾਰ ਇਸ ਦੌਰਾਨ ਸਾਡੀਆਂ ਮੰਗਾਂ ਮੰਨਦੀ ਹੈ ਤੇ ਜਿਹੜੇ ਕਾਲੇ ਕਾਨੂੰਨ ਲੈ ਕੇ ਥੋਪ ਕੇ ਬਿਜਲੀ ਐਕਟ ਦੋ ਹਜ਼ਾਰ ਤਿੰਨ ਦੋ ਹਜ਼ਾਰ ਬਾਈ ਦੇ ਤਹਿਤ ਜਿਹੜੀਆਂ ਸਾਡੀਆਂ ਇੱਕ ਲੱਖ ਦਸ ਹਜ਼ਾਰ ਪੋਸਟਾਂ ਜੋ ਬਿਜਲੀ ਬੋਰਡ ਦੀਆਂ ਖਤਮ ਕੀਤੀਆਂ, ਜੋ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਮਿਲਣੇ ਸੀ ਉਹ ਰੋਜ਼ਗਾਰ ਖਤਮ ਕੀਤੇ ਤੇ ਉਸ ਦੇ ਨਾਲ ਹੀ ਜਿਹੜੇ ਲੋਕਾਂ ਦੇ ਹੱਕ ਹੈ, ਜਿਹੜੇ ਮੁਲਾਜ਼ਮਾਂ ਦੇ ਹੱਕ ਹੈ, ਉਹ ਦਬਾਉਣ ਵਾਸਤੇ ਸਰਕਾਰ ਐਸਮਾ ਵਰਗੇ ਜਿਹੜੇ ਕਾਲੇ ਕਾਨੂੰਨ ਲੈ ਕੇ ਆ ਰਹੀ ਹੈ, ਉਸ ਨੂੰ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਅਜਿਹੇ ਕਾਲੇ ਕਾਨੂੰਨਾਂ ਤੇ ਦਬਾਉਣ ਦੀ ਬਜਾਏ ਮੁਲਾਜ਼ਮਾਂ ਦੀਆਂ ਮੰਗਾਂ ਮੰਨ ਕੇ ਤੇ ਮੁਲਾਜ਼ਮਾਂ ਦੇ ਜਿਹੜੇ ਵਡਮੁੱਲੇ ਖਪਤਕਾਰ ਹੈ ਤੇ ਪੰਜਾਬ ਰਾਜ ਬਿਜਲੀ ਬੋਰਡ ਦੇ, ਉਹਨਾਂ ਦੀ ਸੇਵਾ ਦੇ ਵਿੱਚ ਸਹੀ ਤਨਦੇਹੀ ਨਾਲ ਕੰਮ ਕਰ ਸਕਣ। ਅਸੀਂ ਇਸੇ ਗੱਲ ਤੇ।